ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਸਭ ਤੋਂ ਉੱਚਾ ਆਸਣ ਲਾ ਕਰਕੇ ਦਿੱਤਾ ਤੇ ਬਰੂਦ ਦਿੱਤਾ ਤੇ ਨਾਗਣੀ ਤੇ ਬਾਗਣੀ ਦੋ ਬੰਦੂਕਾਂ ਦਿੱਤੀਆਂ। ਕਿਹਾ, ਬਾਬਾ ਜੀ, ਤੁਹਾਡੇ ਤੋਂ ਵੱਡਾ ਦੁਨੀਆ ਤੇ ਨਿਸ਼ਾਨਚੀ ਕੋਈ ਪੈਦਾ ਨਹੀਂ ਹੋ ਸਕਦਾ। ਸਭ ਤੋਂ ਵੱਡੇ ਦੁਨੀਆ ਦੇ ਨਿਸ਼ਾਨਚੀ ਬਾਬਾ ਜੀਵਨ ਸਿੰਘ ਉੱਡਦੀ ਚਿੜੀ ਨੂੰ ਬੰਦੂਕ ਦਾ ਨਿਸ਼ਾਨਾ ਮਾਰ ਕੇ ਥੱਲੇ ਸੁੱਟ ਦਿੰਦੇ ਸੀ, ਪਰ ਨਹੀਂ ਸੀ ਲਾਉਣ ਦਿੰਦੇ। ਤੇ ਕਲਗੀਧਰ ਜੀ ਨੇ ਕਿਹਾ, ਬਾਬਾ ਜੀ, ਤੁਹਾਡੀ ਡਿਊਟੀ ਇਹ ਹੈ, ਜੇ ਕੋਈ ਵੈਰੀ, ਕੋਈ ਮੁਗਲ ਗੜ੍ਹੀ ਦੇ ਨੇੜੇ ਆਉਂਦਾ ਨਾ, ਬਰੂਦ ਭਰ ਕੇ ਬੰਦੂਕ ਦੇ ਵਿੱਚ ਗੋਲੀ ਖੋਪੜੀ ਦੇ ਵਿੱਚ ਮਾਰਨੀ। ਜੇ ਕੋਈ ਕੰਧ ਤੇ ਚੜ੍ਹਦਾ ਗੜ੍ਹੀ ਦੀ, ਗੋਲੀ ਭਰ ਕੇ ਵੈਰੀ ਦੇ ਸਿੱਧੀ ਹਿੱਕ 'ਚ ਮਾਰਨੀ। ਤੇ ਬਾਬਾ ਜੀਵਨ ਸਿੰਘ ਜੀ ਨਿਸ਼ਾਨਚੀ ਪੱਕੇ ਸਨ, ਮਹਾਰਾਜ ਦਾ ਹੁਕਮ ਮੰਨਿਆ, ਗੜ੍ਹੀ ਦੇ ਉੱਤੇ ਆਸਣ ਲਾਇਆ ਤੇ ਬੰਦੂਕਾਂ ਤੈਨਾਤ ਕੇ ਨਾਗਣੀ ਤੇ ਬਾਗਣੀ ਬਰੂਦ ਭਰ ਲੈਣਾ, ਜਿਹਨੇ ਗੜ੍ਹੀ ਦੇ ਕੋਲੇ ਆਉਣਾ ਤੇ ਸਿੱਧੀ ਕਰਕੇ ਸਿੱਧੀ ਖੋਪੜੀ ਦੇ ਵਿੱਚ ਨਿਸ਼ਾਨਾ ਮਾਰਨਾ। ਗੋਲੀ ਤਾਂ ਇੱਕ ਬੰਦੇ ਨੂੰ ਮਾਰਦੀ, ਬੰਦੂਕ ਪੰਜਾਹ ਜਣਿਆਂ ਨੂੰ ਲਾ ਦਿੰਦਾ ਬਰੂਦ ਜਿਹੜਾ ਹੁੰਦਾ, ਇੰਨੀ ਤਾਕਤ ਹੁੰਦੀ ਬਰੂਦ ਦੀ। ਤੇ ਬਾਬਾ ਜੀ ਨੇ ਕੀ ਕਰਨਾ, ਨਿਸ਼ਾਨਾ ਉਸ ਹਿਸਾਬ ਦਾ ਮਾਰਨਾ ਕਿ ਇੱਕ ਨਿਸ਼ਾਨੇ ਦੇ ਨਾਲ ਪੰਜਾਹ ਜਣੇ ਮਰ ਜਾਣ। ਇਹੋ ਜਿਹੀ ਖੇਡ, ਐਡੇ ਵੱਡੇ ਨਿਸ਼ਾਨਚੀ ਸਨ ਬਾਬਾ ਜੀਵਨ ਸਿੰਘ। ਇਹ ਮੈਂ ਨਹੀਂ ਕਹਿੰਦਾ, ਭਾਈ ਸਾਹਿਬ ਭਾਈ ਰਤਨ ਸਿੰਘ ਭੰਗੂ ਹਵਾਲਾ ਦਿੰਦੇ ਨੇ, ਕਹਿੰਦੇ ਜੀਵਨ ਸਿੰਘ ਰੰਗਰੇਟੜੋ ਬੰਦੂਕੀ ਖੂਬ ਅਖਵਾਏ, ਦੁਨੀਆ ਉੱਤੇ ਬੜੇ ਬੜੇ ਨਿਸ਼ਾਨਚੀ ਆਉਣਗੇ, ਮਰ ਜਾਣਗੇ, ਪਰ ਬਾਬਾ ਜੀਵਨ ਸਿੰਘ ਜੀ ਤੁਹਾਡੇ ਤੋਂ ਵੱਡਾ ਨਿਸ਼ਾਨਚੀ ਕੋਈ ਨਹੀਂ ਜੇ, ਤੇ ਤੁਸੀਂ ਦੁਨੀਆ ਉੱਤੇ ਸਦਾ ਲਈ ਅਮਰ ਰਹੋਗੇ, ਕਿਉਂਕਿ ਕਲਗੀਧਰ ਜੀ ਦਾ ਹੁਕਮ ਮੰਨਿਆ।